Ludhiana Vigilance ਨੇ Police ਕਮਿਸ਼ਨਰੇਟ Women Cell ਵਿੱਚ ਤੈਨਾਤ ACP Nirdosh kaur ਅਤੇ ਉਸ ਦਾ ਨਾਇਬ ਰੀਡਰ ਨੂੰ 30,000 ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਕਾਬੂ ਕੀਤਾ ਹੈ। ਐਸਐਸਪੀ Vigilance ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੈਟਰੋਮੋਨੀਅਲ ਡਿਸਪਿਊਟ ਮਾਮਲੇ ਦੇ ਵਿੱਚ ਬਠਿੰਡਾ ਦੇ ਰਹਿਣ ਵਾਲੇ ਪੀੜਤ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਆਧਾਰ ਤੇ ਕਾਰਵਾਈ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਪ੍ਰਿਤਪਾਲ ਕੁਮਾਰ ਨੇ, ਘੁੱਦਾ ਪਿੰਡ ਹੈ, ਬਠਿੰਡੇ ਪੈਂਦਾ। ਇਹ ਸਾਡੇ ਕੋਲ ਅੱਜ ਆਏ ਸੀਗੇ ਅਤੇ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਦਾ ਭਾਣਜਾ ਹੈਗਾ ਅਸ਼ਵਨੀ ਕੁਮਾਰ, ਉਹਦੇ ਖਿਲਾਫ ਦਰਖਾਸਤ ਉਹਦੀ ਵਾਈਫ ਨੇ ਦਿੱਤੀ ਸੀਗੀ, ਜੋ Women Cell ਚੱਲਦੀ ਸੀ ਲੁਧਿਆਣੇ। ਔਰ ਇਹ ਉੱਥੇ ਆਏ ਸੀ। ਉਹ ਰੀਡਰ ਬੇਅੰਤ ਸਿੰਘ ਹੈ, ਜਿਹੜਾ ACP Women Cell 'ਚ ਲੱਗੇ ਨੇ Nirdosh kaur, ਉਹਨਾਂ ਦਾ ਰੀਡਰ ਬੇਅੰਤ ਸਿੰਘ। ਉਹ ਫਿਰ ਇਹਨਾਂ ਨੇ ਜਦੋਂ ਮਿਲਿਆ ਹੈਗਾ, ਇਹਨਾਂ ਨੇ 1 ਲੱਖ ਦੀ ਡਿਮਾਂਡ ਕੀਤੀ ਹੈ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ 30 ਲੱਖ ਰੁਪਇਆ ਤੁਸੀਂ ਕੁੜੀ ਵਾਲਿਆਂ ਨੂੰ ਦੇ ਦਿਓ ਵੀ ਤੁਹਾਡਾ ਰਾਜੀਨਾਮਾ ਹੋ ਜਾਏਗਾ। ਉਹ ਕਹਿੰਦਾ ਵੀ 30 ਲੱਖ ਤਾਂ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਤਾਂ ਇੱਦਾਂ ਅਸੀਂ ਕਿਉਂ ਦਈਏ। ਉਹ ਕਹਿੰਦੇ ਫਿਰ ਤੁਸੀਂ ਲੱਖ ਰੁਪਇਆ ਇੱਧਰ ਦੇ ਦਿਓ, ਅਸੀਂ ਤੁਹਾਡਾ ਫਾਈਲ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਲੱਖ ਜ਼ਿਆਦਾ ਹੈਗਾ। ਫਿਰ ਉਹ 60,000 'ਚ ਅਲਟੀਮੇਟਲੀ ਉਹਦੀ ਸੈਟਿੰਗ ਹੋ ਗਈ ਅਤੇ 30,000 ਰੁਪਇਆ ਉਹਨਾਂ ਨੇ 29 ਤਰੀਕ ਨੂੰ ਲੈ ਲਿਆ ਸੀਗਾ ਔਰ ਰੀਡਰ ਨੇ ਲਿਆ ਹੈਗਾ ACP ਦੀ ਹਾਜ਼ਰੀ 'ਚ। ਔਰ ਉਸ ਤੋਂ ਬਾਅਦ ਉਹਨਾਂ ਨੇ ਅੱਜ 30,000 ਰੁਪਇਆ ਉਹਨਾਂ ਕੋਲ ਲੈਣਾ ਸੀ ਅਤੇ ਨਾਲੇ ਉਹਨਾਂ ਨੂੰ ਕਹਿਣਾ ਸੀ ਵੀ ਤੁਸੀਂ ਰਿਪੋਰਟ ਆਪਣੀ ਲੈ ਜਾਓ, ਵੀ ਰਿਪੋਰਟ ਤੁਹਾਡੀ ਅਸੀਂ ਬਣਾਤੀ ਹੈ ਤੁਹਾਡੇ ਫੇਵਰ 'ਚ, ਉਹਦੀ ਨਾਲੇ ਤੁਸੀਂ ਕਾਪੀ ਲੈ ਜਾਓ। ਉਹ ਅੱਜ ਫਿਰ ਉਹ ਆਏ ਸੀਗੇ ਕੰਪਲੇਨੈਂਟ, ਉਹਨਾਂ ਨੇ ਦੱਸਿਆ, ਉਹਨਾਂ ਨੇ ਇਸ ਚੀਜ਼ ਦੀ ਰਿਕਾਰਡਿੰਗ ਕਰ ਲਈ ਸੀਗੀ। ਔਰ ਬਸ ਇਹ 'ਚ ਇਹੀ ਹੋਇਆ ਵੀ ਜਦੋਂ ਉੱਥੇ Vigilance ਟੀਮ ਸਰਕਾਰੀ ਗਵਾਹ ਦੀ ਹਾਜ਼ਰੀ ਪਹੁੰਚੀ ਹੈ ਅਤੇ ਇਹਨਾਂ ਨੂੰ ਉੱਥੇ ਐਪਰੀਹੈਂਸ਼ਨ ਹੋ ਗਈ ਹੈ ਔਰ ਆਪਣੇ ਇਹ 30,000 ਲੈਣ ਦੀ ਕੋਸ਼ਿਸ਼ ਵਿੱਚ ਇਹਨਾਂ ਨੂੰ ਫਿਰ ਉੱਥੇ ਗ੍ਰਿਫਤਾਰ ਕੀਤਾ ਹੈਗਾ। ਜਿਹੜਾ 30,000 ਤਾਂ ਲੈ ਹੀ ਲਿਆ ਸੀ ਇਹਨਾਂ ਨੇ ਪਹਿਲਾਂ, 30,000 ਹੋਰ ਲੈਣਾ ਸੀਗਾ ਉਹ, ਅਤੇ ਇਹਨਾਂ ਨੇ ਉੱਥੇ ਮੌਕੇ 'ਤੇ ਇਹਨਾਂ ਨੂੰ ਫੜ ਲਿਆ ਹੈਗਾ ਅੱਜ। ਉਹ 30,000 ਇਹਨਾਂ ਨੇ ਲੈਣੇ ਸੀਗੇ, ਲਏ ਨਹੀਂ ਸੀਗੇ। ਉਹ ਫਿਰ ਇਹਨਾਂ ਨੂੰ ਕਿਤੇ Vigilance ਟੀਮ ਦਾ ਪਤਾ ਲੱਗ ਗਿਆ ਵੀ ਆ ਗਈ ਹੈ ਅਤੇ ਉਹ ਫਿਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਹੋ ਗਿਆ ਔਰ ਕੱਲ੍ਹ ਨੂੰ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਜਾਵੇਗਾ।
ਕੌਣ ਕੌਣ ਅਰੈਸਟ ਕੀਤਾ ਗਿਆ ਜੀ? ACP ਵੀ ਨਾਲ
ਰੀਡਰ ਬੇਅੰਤ ਸਿੰਘ ਔਰ ACP Nirdosh kaur, ਜਿਹੜੇ ਲੁਧਿਆਣੇ ਲੱਗੇ ਨੇ ਆਪਣੇ Women Cell 'ਚ।
ਪਹਿਲਾਂ ਕਿੱਥੇ ਲੱਗੇ ਹੋਏ ਸੀਗੇ ਜੀ ਇਹਨਾਂ ਦਾ ਪਹਿਲਾਂ ਕੋਈ ਕੰਮ
ACP ਇੱਥੇ ਹੀ ਲੱਗੇ ਨੇ, ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਪਹਿਲਾਂ ਕਿੱਥੇ ਸੀਗੇ, ਸਾਰਾ ਵੈਰੀਫਾਈ ਕਰਾਂਗੇ।
ਠੀਕ।